P B Today channel ਤੇ ਤੁਹਾਡਾ ਸਵਾਗਤ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਸਨਾਤਨ ਧਰਮ ਰਾਮ ਲੀਲਾ ਕਮੇਟੀ ਬੰਗਾ ਦੇ ਸਮੂਹ ਮੈਂਬਰਾਂ ਵੱਲੋਂ ਆਪਣੀ ਕਮੇਟੀ ਪ੍ਰਧਾਨ ਬਾਬਾ ਦਵਿੰਦਰ ਕੌੜਾ ਦੀ ਯੋਗ ਅਗਵਾਈ ਵਿੱਚ ਬਦੀ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਦੁਸਹਿਰਾ ਮਨਾਉਣ ਸੰਬੰਧੀ ਜਿੱਥੇ ਜ਼ਬਰਦਸਤ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ, ਉੱਥੇ ਹੀ ਇਸ ਦੀ ਪਹਿਲੀ ਕੜੀ ਦੀ ਸ਼ੁਰੂਆਤ ਝੰਡੀ ਲਾਉਣ ਦੀ ਰਸਮ ਅਦਾ ਕਰਕੇ ਕੀਤੀ ਗਈ। ਸਮਾਗਮ ਦੀ ਸ਼ੁਰੂਆਤ ਸਮੂਹ ਕਮੇਟੀ ਮੈਂਬਰਾਂ ਤੇ ਹੋਰ ਪਤਵੰਤੇ ਸੱਜਣਾ ਦੀ ਹਾਜ਼ਰੀ ਵਿੱਚ ਪੂਜਾ ਅਰਚਨਾ ਕਰਨ ਮਗਰੋਂ ਪਾਠਸ਼ਾਲਾ ਮੰਦਰ ਤੋਂ ਵਾਜੇ ਗਾਜੇ ਨਾਲ ਝੰਡਾ ਯਾਤਰਾ ਕੱਢੀ ਗਈ, ਜੋ ਬੰਗਾ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦੀ ਹੋਈ ਦੁਸਹਿਰਾ ਮੈਦਾਨ ਵਿੱਚ ਸਮਾਪਤ ਹੋਈ। ਇਸ ਮੌਕੇ ਤੇ ਪੰਡਤ ਪ੍ਰਦੀਪ ਸ਼ਰਮਾ ਵੱਲੋਂ ਪੂਜਾ ਅਰਚਨਾ ਕਰਨ ਮਗਰੋਂ ਸਮੂਹ ਮੈਂਬਰਾਂ ਤੇ ਅਹੁਦੇਦਾਰਾਂ ਵੱਲੋਂ ਝੰਡੀ ਚੜਾਉਣ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਤੇ ਹਾਜ਼ਰ ਸਮੂਹ ਵਿੱਚ ਜਸਵਿੰਦਰ ਮਾਨ, ਜੀਤ ਸਿੰਘ ਭਾਟੀਆ, ਵਰਿੰਦਰ ਸ਼ਰਮਾ, ਜੀਵਨ ਗੋਗਨਾ, ਰਾਕੇਸ਼ ਗੋਗਨਾ, ਪ੍ਰਮੋਦ ਆਨੰਦ, ਰਾਕੇਸ਼ ਅਗਰਵਾਲ, ਗੁਲਸ਼ਨ ਬੜਿਆਲ, ਸੁਨੀਲ ਦੱਤ ਗੋਗੀ, ਰਜਿੰਦਰ ਅਗਰਵਾਲ, ਹਿੰਮਤ ਤੇਜਪਾਲ, ਲਾਡੀ ਟਾ, ਪਵਨ ਕੁਮਾਰ ਬੱਗਾ ਤੇ ਵੱਡੀ ਗਿਣਤੀ ਵਿੱਚ ਹੋਰ ਸ਼ਹਿਰ ਵਾਸੀ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਬੰਗਾ ਤੋਂ ਸਟਾਫ ਰਿਪੋਰਟਰ ਰਕੇਸ਼ ਅਰੋੜਾ ਦੀ ਵਿਸ਼ੇਸ਼ ਰਿਪੋਰਟ ਤੇ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਮੈਂ ਚਲਾਉਣੀ ਨਹੀਂ।
ਮੈਂ ਗੁਲਸ਼ਨ ਕੁਮਾਰ, ਸੰਯੋਜਕ ਸ਼੍ਰੀ ਸਨਾਤਨ ਧਰਮ ਰਾਮਲੀਲਾ ਕਮੇਟੀ ਬੰਗਾ। ਦੁਸਹਿਰਾ ਦੇ ਲਈ ਅਸੀਂ ਅੱਜ ਇਕੱਠੇ ਹੋਏ ਹਾਂ ਔਰ ਅੱਜ ਇਹ ਬੜਾ ਵਡਭਾਗਾ ਦਿਨ ਹੈ ਕਿ ਅਸੀਂ ਸ਼੍ਰੀ ਹਨੂਮਾਨ ਜੀ ਦਾ ਆਸ਼ੀਰਵਾਦ ਲੈਂਦੇ ਹੋਏ ਝੰਡੀ ਗੱਡ ਰਹੇ ਹਾਂ। ਅਸੀਂ ਬਾਬਾ ਦਵਿੰਦਰ ਕੌੜਾ ਸਾਡੇ ਜਿਹੜੇ ਪ੍ਰਧਾਨ ਨੇ, ਉਹਨਾਂ ਦੇ ਬਿਹਾਫ ਤੇ ਅੱਜ ਅਸੀਂ ਇਹ ਕੰਮ ਕਰ ਰਹੇ ਹਾਂ।
ਉਹਨਾਂ ਦੀ ਸਿਹਤ ਠੀਕ ਨਹੀਂ।
ਉਹਨਾਂ ਉਹ ਅਸਵਸਥ ਹੋਣ ਕਰਕੇ ਅੱਜ ਇੱਥੇ ਨਹੀਂ ਆਏ ਤੇ ਉਸ ਦੇ ਲਈ ਅਸੀਂ ਸਾਰੇ ਭਰਾ ਇਕੱਠੇ ਹੋਏ ਹਾਂ। ਸਾਡੇ ਵਿੱਚ ਕਮੇਟੀ ਮੈਂਬਰ, ਚੇਅਰਮੈਨ ਔਰ ਸ਼੍ਰੀਮਾਨ ਅਗਰਵਾਲ, ਰਜਿੰਦਰ ਅਗਰਵਾਲ ਜੀ, ਆਪ ਸਾਡੀ ਕਮੇਟੀ ਦੇ ਕੋਸ਼ਾਧਿਅਕਸ਼ ਨੇ। ਇਹਨਾਂ ਨੂੰ ਨਾਲ ਲੈ ਕੇ ਅਸੀਂ ਸਾਰੇ ਇੱਥੇ ਆਏ ਹਾਂ। ਪਤਵੰਤੇ ਸੱਜਣ ਸਾਡੇ ਹਿੰਮਤ ਤੇਜਪਾਲ ਜੀ, ਐਮਸੀ, ਹੋਰ ਵੀ ਮੇਰੇ ਭਰਾ ਐਮਸੀ ਸਹਿਬਾਨ ਆਏ ਨੇ।
ਜਸਵਿੰਦਰ ਮਾ- ਜਸਵਿੰਦਰ ਮਾਨ ਭਾਟੀਆ ਜੀ, ਭਾਟੀਆ ਜੀ, ਬਿੱਲਾ ਪ੍ਰਧਾਨ।
ਸਾਰਾ ਸ਼ਹਿਰ ਇਕੱਠਾ ਹੈ, ਜਸਵਿੰਦਰ ਮਾਨ ਜੀ ਨੇ।
ਵਿੱਚ ਬੋਲੋ ਨਾ ਯਾਰ।
ਤੋ ਅੱਜ ਇਹ ਅਸੀਂ ਆਰੰਭ ਕਰ ਲਿਆ ਹੈ। ਕੱਲ ਤੋਂ
ਪਹਿਲੇ ਨਵਰਾਤਰੇ ਤੋਂ ਜੀ।
ਪਹਿਲੇ ਨਵਰਾਤਰੇ ਤੋਂ ਸਾਡਾ ਜਿਹੜਾ ਦੁਸਹਿਰੇ ਦਾ ਕੰਮ ਹੈ, ਉਹ ਸ਼ੁਰੂ ਹੋਏਗਾ। ਔਰ ਹੁਣ ਅਸੀਂ ਸ਼ਹਿਰ ਦੇ ਵਿੱਚ ਸਾਰੇ ਲੋਕਾਂ ਨੂੰ ਸੁਨੇਹਾ ਦੇਵਾਂਗੇ ਔਰ ਸਾਰਿਆਂ ਨੂੰ ਧਿਆਨ ਧਿਆਨ 'ਚ ਹੀ ਆ ਭਈ ਰਾਸ਼ੀ ਹਰ ਕਿਸੇ ਦੇ ਕੋਲੋਂ ਅਸੀਂ ਲੈਣੀ ਹੁੰਦੀ ਆ, ਸਹਿਯੋਗ ਕਰਨਾ ਹੁੰਦਾ। ਕਿਸੇ ਨੇ ਵੀ ਚਾਹੇ ਦਸ ਰੁਪਏ ਦੇਵੇ, ਚਾਹੇ ਸੌ ਦੇਵੇ, ਹਜ਼ਾਰ ਦੇਵੇ, ਪੰਜਾਹ ਹਜ਼ਾਰ ਦੇਵੇ, ਤਾਂ ਉਹ ਅਸੀਂ ਸਾਰਿਆਂ ਦਾ ਸਹਿਯੋਗ ਲੈ ਕੇ ਇਹ ਕੰਮ ਕਰਨਾ ਹੁੰਦਾ। ਤੇ ਅੱਜ ਮੈਂ ਚਾਹਾਂਗਾ ਕਿ ਸਾਨੂੰ ਸਾਰੇ ਸ਼ਹਿਰ ਨੂੰ, ਤੁਹਾਨੂੰ ਸਾਰਿਆਂ ਨੂੰ ਵਧਾਈ ਹੋਵੇ।
ਜਿੰਦਰ ਅਗਰਵਾਲ ਮੇਰਾ, ਮੈਂ ਕੋਸ਼ਾਧਿਅਕਸ਼ ਦੁਸਹਿਰਾ ਕਮੇਟੀ। ਅੱਜ ਅਸੀਂ ਆਪਣੀ ਝੰਡੀ ਦੀ ਜੋ ਹੈਗੀ ਆ ਅਦਾ ਕੀਤੀ ਹੈ, ਜੋ ਅਸੀਂ ਹਰ ਸਾਲ ਹੀ ਕਰਦੇ ਹਾਂ, ਉਹ ਤੋਂ ਸ਼ੁਰੂਆਤ ਕਰਦੇ ਹਾਂ, ਉਹ ਕਰ ਦਿੱਤੀ ਹੈ। ਤੇ ਹੁਣ ਸਾਡਾ ਜਿਹੜਾ ਅਗਲਾ ਕਾਰਜਕ੍ਰਮ ਹੈ, ਉਹ ਨਵਰਾਤਰੇ, ਪਹਿਲੇ ਨਵਰਾਤਰੇ ਸ਼ੁਰੂ ਹੋਏਗਾ ਤਿੰਨ ਤਰੀਕ ਤੋਂ, ਫਿਰ ਬਾਰਾਂ ਤਰੀਕ ਨੂੰ ਜਿਹੜਾ ਹੁੰਮ ਹੁਮਾ ਕੇ ਦੁਸਹਿਰਾ ਮਨਾਇਆ ਜਾਏਗਾ, ਜੋ ਹਰ ਸਾਲ ਦੀ ਤਰ੍ਹਾਂ ਬਹੁਤ ਵਧੀਆ ਤਰੀਕੇ ਨਾਲ ਹੋਏਗਾ, ਉਹ ਸਮਾਪਤੀ ਕੀਤੀ ਜਾਏਗੀ।